ਤੇ ਹਾਂਜੀ ਬਾਈ ਜੀ, ਕੀ ਕਰੀ ਜਾਂਦੇ ਆ?
ਕੀ ਯਾਰ, ਆਪਾਂ ਨੈੱਟ ਤੇ ਵੀਡੀਓ ਦੇਖੀ ਆ, ਉਹ ਨਾ ਚੈਨ ਨੂੰ ਜਦੋਂ ਤੇਲ ਦਿੰਦੇ ਆ, ਟੇਪ ਲਾ ਕੇ ਤੇਲ ਦਿੰਦਾ ਬਾਈ।
ਹਾਂ ਅੱਛਾ, ਅੱਛਾ।
ਤੇ ਉਹ ਕਹਿੰਦਾ ਬਾਈ ਜਦੋਂ ਚੈਨ ਦਾ ਲਾਇਆ ਹੁੰਦਾ, ਜਦੋਂ ਕੱਲੀ ਚੈਨ ਹੁੰਦੀ, ਚੈਨ ਕਵਰ ਨਹੀਂ ਹੁੰਦਾਗਾ ਹਨਾ, ਤੇ ਲੀੜੇ ਲਵੇੜਦੀ ਆ ਤਾਂ ਚੱਕੇ ਦਾ ਲਾਈ ਵੀਲ ਕਈ ਵਾਰ ਲਵੇੜ ਦਿੰਦੀ ਆ ਜੋ ਤੇਲ ਦਿੰਨੇ ਆਪਾਂ ਚੈਨ ਨੂੰ।
ਅੱਛਾ, ਹਾਂ, ਇਹ ਤਾਂ ਗੱਲ ਹੈ।
ਉਹਨੇ ਬਾਈ ਨੇ ਕੀਤਾ ਕੀ ਆ, ਤੇ ਆ ਬਾਈ ਸਾਈਡ ਤੇ ਵੀਡੀਓ ਚੱਲ ਰਹੀ, ਪਹਿਲਾਂ ਤੁਸੀਂ ਵੀਡੀਓ ਦੇਖ ਲਓ, ਮਤਲਬ ਉਹਨੇ ਕੀਤਾ ਕਿਵੇਂ ਆ ਤੇ ਕੀ ਜੁਗਾੜ ਆ ਹਨਾ।
ਠੀਕ ਆ, ਠੀਕ ਆ। ਹਾਂ ਹਾਂ, ਹਾਂਜੀ,
ਆਪਾਂ ਵੀ ਅੱਜ ਉਵੇਂ ਜੁਗਾੜ ਲਾ ਰਹੇ ਆ, ਤੇ ਆਪਾਂ ਵੀ ਜੁਗਾੜ ਵੇਖਿਆ ਉਹ, ਤੇ ਉਹੀ ਜੁਗਾੜ ਆਪਾਂ ਲਾਉਣ ਲੱਗੇ ਆ ਦੋਸਤੋ।
ਠੀਕ ਆ ਜੀ। ਹਾਂਜੀ
ਤੇ ਵੇਖਦੇ ਆ ਕਾਮਯਾਬ ਹੈ ਜਾਂ ਨਹੀਂ ਕਾਮਯਾਬ। ਕਹਿੰਦਾ ਬਾਕੀ ਚੈਨ ਆ ਜਿਹੜੀ ਲਾਈਫ ਚੈਨ ਦੀ ਵਧ ਜਾਂਦੀ ਆ ਫੁੱਲ।
ਹਾਂਜੀ,
ਤੇ ਇਸ ਤਰ੍ਹਾਂ ਉਹਨੇ ਟੇਪ ਲਵੇਟੀ ਆ ਚੈਨ ਤੇ, ਠੀਕ ਆ ਜੀ।
ਠੀਕ ਆ ਜੀ।
ਕਹਿੰਦਾ ਲਵੇਟੀ ਰਹਿਣ ਦਿਓ, ਨਾ ਇੱਥੇ ਮਿੱਟੀ ਘੱਟਾ ਪਊਗਾ, ਕੁਛ ਨਹੀਂ ਪੈਣਾਗਾ, ਚੈਨ ਦੀ ਤੁਹਾਡੀ ਦੀ ਲਾਈਫ ਜਾਣੀ ਵੱਧ।
ਅੱਛਾ ਅੱਛਾ, ਮਤਲਬ ਕਿ ਇਹ ਟੇਪ ਲਾਉਣੀ ਨਹੀਂ।
ਲਾਉਣੀ ਨੀ ਗੀ, ਲਾਉਣੀ ਨਹੀਂ। ਹੁਣ ਦੇਖੋ ਕੀਤਾ ਕਿ ਆ ਚੈਨ ਇਹ ਤੇ ਲਵੇਟਣ ਦਾ, ਟੇਪ ਲਵੇਟਣ ਦਾ ਮਤਲਬ ਕੀ ਆ, ਜਦੋਂ ਚੱਕਾ ਐ ਤੁਰਨਾ ਵਾ, ਚੱਕੇ ਨੇ ਚੈਨ ਨੇ ਘੁੰਮਣਾ ਨਾ, ਤੇ ਆਹ ਸੱਲ ਕੱਲਾ ਚੈਨ ਚ ਹੀ, ਥੱਲੜਾ ਸੱਲ ਆ ਜਿਹੜਾ ਇਹਦਾ, ਇੱਧਰ ਦੀ ਮਾੜਾ ਜਿਹਾ ਵਿਖਾਇਓ ਜੀ, ਇੱਧਰ ਦੀ ਵਿਖਾਇਓ।
ਠੀਕ ਆ ਜੀ। ਹਾਂਜੀ, ਹਾਂ ਹਾਂ
ਤੇ ਆਹ ਜਿਹੜਾ ਥੱਲੜਾ ਸੱਲ ਵੱਜਿਆ ਹੀ ਨਹੀਂਗਾ, ਨਹੀਂ ਵੱਜਿਆ ਨਾ, ਕੱਲਾ ਚੈਨ ਦਾ ਰਹਿ ਗਿਆ।
ਹਾਂ, ਨਹੀਂ ਵੱਜਿਆ।
ਇਹ ਆਹ ਲਓ ਜੀ, ਆਹ ਚੈਨ ਇੱਥੇ ਇਹਦੇ ਵਿੱਚ ਵਿੱਚ ਰਹਿ ਗਈ, ਇਸੇ ਤਰ੍ਹਾਂ ਵਿੱਚ ਵਿੱਚ ਰਹਿ ਗਈ, ਥੱਲੜੇ ਮੋਰੀ ਹੋਈ ਨੀ ਗੀ, ਠੀਕ ਆ।
ਹਾਂ ਹਾਂ,
ਤੇ ਹੁਣ ਉਹ ਬਾਈ ਨੇ ਇਹਦੇ ਵਿੱਚ ਤੇਲ ਪਾ ਕੇ ਇਸੇ ਤਰ੍ਹਾਂ ਆਏ ਤੇ ਚੈਨ ਨੂੰ ਤੇਲ ਦੇਤਾ ਵਾ, ਤੇ ਕਹਿੰਦਾ ਨਾ ਹੀ ਛਿੱਟੇ ਪੈਣਗੇ ਤੇ ਚੈਨ ਦੀ ਲਾਈਫ ਵੀ ਵਧ ਜਾਣੀ ਆ। ਹੁਣ ਦੇਖੋ ਬਈ ਇਹ ਕਿੰਨਾ ਟਾਈਮ ਟੇਪ ਕੱਢਦੀ ਆ।
ਅੱਛਾ ਜੀ।
ਮੇਰੇ ਹਿਸਾਬ ਨਾਲ ਤਾਂ ਇਹ ਟੇਪ ਨੇ ਤਾਂ ਜਦੋਂ ਥੋੜਾ ਮੋਟਰਸਾਈਕਲ ਵਾਟ ਗਾਹ ਗਿਆ, ਜਾ ਵੜਿਆ ਦੂਰ ਤਾਈਂ, ਪੰਜ ਸੱਤ ਕਿਲੋਮੀਟਰ ਗਾਹ ਲਿਆ ਮੋਟਰਸਾਈਕਲ ਨੇ, ਤਾਂ ਟੇਪ ਨੇ ਤਾਂ ਮੇਰੇ ਹਿਸਾਬ ਨਾਲ ਹੀ ਉਖੜ ਜਾਣਾ।
ਇਹ ਤਾਂ ਟੇਪ ਟੁੱਟ ਜਾਣੀ ਆ ਮੇਰੇ ਹਿਸਾਬ ਨਾਲ, ਜਾਂ ਪੱਟੀ ਜਾਣੀ ਆ ਟੇਪ।
ਹਾਂ ਚਲੋ, ਜਿੰਨਾ ਚਿਰ ਤੇਲ ਦਿੱਤਾ ਵਾ ਉਹਨਾਂ ਚਿਰ।
ਹਾਂ, ਗੱਲ ਤਾਂ ਸਹੀ ਆ। ਆਹ ਦੇਖੋ, ਹਾਂ, ਜਮਾ ਹੀ ਨਹੀਂ ਥੱਲੇ, ਹਾਂ, ਥੱਲੜਾ ਸਰਾਖ ਹੀ ਨਹੀਂ ਬਣਦਾ।
ਹਾਂ, ਇੱਥੋਂ ਆ ਪੂਰਾ ਸੀਲ ਬੰਦ ਹੋ ਗਿਆ ਨਾ, ਤੇਲ ਉਹਦੇ ਵਿੱਚ ਵਿੱਚ ਰਹਿ ਗਿਆ।
ਹਾਂ, ਤੇਲ ਵਿੱਚ।
ਬਾਕੀ ਰਹੀ ਗੱਲ, ਬਾਈ ਨੇ ਲਾਈਫ ਇਹਦੀ ਜ਼ਿਆਦਾ ਦੱਸੀ ਆ। ਚਲੋ ਜਿਨ੍ਹਾਂ ਦਾ ਤਾਂ ਚੈਨ ਕਵਰ ਲੱਗਿਆ ਹੋਇਆ ਵਾ ਉਹਦੀ ਲਾਈਫ ਆਪਾਂ ਮੰਨ ਵੀ ਸਕਦੇ, ਜਿਹਦਾ ਚੈਨ ਕਵਰ ਹੈ ਨਹੀਂਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਹੁਣ ਇੱਧਰ ਥੱਲੋਂ ਦਾ ਇਹ ਬੰਦ ਆ, ਜਦੋਂ ਆ ਉੱਤੋਂ ਸੱਲ ਹੋ ਗਿਆ, ਮਿੱਟੀ ਘੱਟਾ, ਜਿਹਦਾ ਚੈਨ ਕਵਰ ਹੈ ਨਹੀਂਗਾ ਉਹਦਾ ਮਿੱਟੀ ਘੱਟਾ ਦੇ ਵਿੱਚ ਪੈ ਜਾ ਜਾਣਾ ਫਾਸ, ਵਿੱਚ ਜਾਣਾ ਫਾਸ, ਤੇ ਉਹਨੇ ਗਰਾਰੀਆਂ ਨੂੰ ਹੋਰ ਵੱਢਣਾ ਜ਼ਿਆਦੇ
ਹੂੰ, ਹਾਂ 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 ਹਾਂ, ਇਹ ਤਾਂ ਹੈ ਬਿਲਕੁਲ।
ਹਨਾ। ਉਹਨੇ ਹਾਂ ਪੈਣੀ ਆ, ਉਹ ਇਹਦੇ ਵਿੱਚ ਹੀ ਫਸਣੀ ਆ ਜਾ ਕੇ, ਤੇ ਮੁੜ ਕੇ ਚੈਨ ਇਹਨੂੰ ਹੋਰ ਵੱਢਣਾ।
ਉੱਡਦੀ ਮਿੱਟੀ ਪੈਣੀ ਆ ਜਾਂ ਚੱਕੇ ਦੀ ਮਿੱਟੀ ਉੱਡ ਉੱਡ ਪੈਣੀ ਆ, ਉਹ ਵਿੱਚ ਫਸਣੀ ਆ। ਹਾਂਜੀ,
ਲਾਈਫ ਤਾਂ ਆਪਾਂ ਮੰਨਦੇ ਵੀ ਇਹਦੀ ਲਾਈਫ ਜ਼ਿਆਦਾ ਹੋਊਗੀ।
ਹਾਂ ਫਿਰ
ਹਾਂ, ਇੱਕ ਚੀਜ਼ ਇਹ ਰੀਅਲ ਆ ਬਈ, ਮਤਲਬ ਇਹਨੂੰ ਜੋ ਤੇਲ ਦਿੰਨੇ ਆ ਲੀੜਿਆਂ ਤੇ ਨਹੀਂ ਪੈਂਦਾ, ਤੇਲ ਇਹਦੇ ਵਿੱਚ ਵਿੱਚ ਰਹੂਗਾ ਉਹਨਾਂ ਚਿਰ ਚੈਨ ਕਵਰ ਨੇ ਚਲਾਏ, ਪਰ ਟੇਪ ਵੀ ਵੱਢੀ ਜਾਣੀ ਹੈ।
ਹਾਂ ਹਾਂ ਹਾਂ, ਉਹ ਤਾਂ ਹੈ, ਉਹ ਸਹੀ ਹੈ।
ਚੀਜ਼ ਵਾਲੀ ਕਾਮਯਾਬ ਹੈ ਨਹੀਂ ਗੀ, ਬਸ ਕੱਲੀ ਤੇਲ ਲਈ ਮੰਨ ਸਕਦੇ ਆ ਬਈ ਲਾਈ ਵੀਲ ਤੇ ਨਹੀਂ ਪੈਂਦਾ, ਲੀੜੇ ਕੱਪੜੇ ਤੇ ਤੇਲ ਨਹੀਂ ਪੈਂਦਾ ਜਦੋਂ ਚੈਨ ਕਵਰ ਨਾ ਹੋਵੇ।
ਹਾਂਜੀ,
ਜੇ ਚੈਨ ਕਵਰ ਹੈਗਾ ਵਾ ਫੇਰ ਤਾਂ ਸਹੀ ਆ, ਕੁਛ ਨਹੀਂ, ਠੀਕ ਆ, ਤੇ ਫੇਰ ਤਾਂ ਕੋਈ ਲੋੜ ਨਹੀਂ, ਉਵੇਂ ਤੇਲ ਦਿਓ।
ਹਾਂ ਹਾਂ। ਇਹ ਤਾਂ ਨਾਲੇ ਬਾਈ ਵੇਖੀ, ਜਦੋਂ ਤੁਸੀਂ ਕਹਿੰਦੇ ਉਹਦੇ ਵਿੱਚ ਤੇਲ ਰਹਿਣਾ, ਉਹਦੇ ਵਿੱਚ ਰਹਿਣਾ, ਜਦੋਂ ਉੱਪਰ ਨੂੰ ਗਈ ਇਹ ਚੈਨ, ਉੱਪਰ ਨੂੰ ਗਈ ਤੇਲ ਤਾਂ ਫੇਰ ਥੱਲੇ ਨੂੰ ਡੁੱਲ ਗਿਆ ਆ ਕੇ।
ਤੇ ਹਾਂਜੀ ਹਾਂਜੀ ਹਾਂ, ਫੇਰ ਵੀ ਥੱਲੇ ਨੂੰ ਡੋਲੇ ਜਾਣਾ ਵਾ ਤੇਲ, ਪਰ ਵਿੱਚ ਫਸਿਆ ਰਹਿੰਦੇ ਨੇ। ਮਗਲੈਲ ਥੋੜਾ ਗਾੜਾ ਹੋਣ ਕਰਕੇ ਛੇਤੀ ਥੱਲੇ ਡਿੱਗਦਾ ਨਹੀਂਗਾ।
ਹਾਂ, ਤੇਜ਼ੀ ਦੇ ਨਾਲ ਚੈਨ ਘੁੰਮਦੀ ਰਹਿੰਦੀ ਹੈ।
ਹਾਂ, ਤੇਜ਼ੀ ਦੇ ਕਰਕੇ ਘੁੱਗਦੀ ਆ ਤੇ ਡਿੱਗਦਾ ਨਹੀਂਗਾ ਥੱਲੇ, ਤਾਂ ਕਰਕੇ। ਪਰ ਆ ਜਦੋਂ ਐਂ ਬੰਦ ਹੋਏ ਹੁੰਦੀਆਂ, ਜਿਨ੍ਹਾਂ ਦੇ ਚੈਨ ਕਵਰ ਹੈ ਨਹੀਂਗੇ, ਉਹਨਾਂ ਲਈ ਇਹ ਰਿਜ਼ਲਟ ਕੱਢਿਆ ਸੀਗਾ ਬਾਈ ਨੇ।
ਹਾਂਜੀ।
ਠੀਕ ਆ, ਆਹ ਚੀਜ਼।
ਹਾਂਜੀ, ਠੀਕ ਆ।
ਪਰ ਇਹਦੇ ਵਿੱਚ ਮਿੱਟੀ ਘੱਟਾ ਤਾਂ ਫੇਰ ਵੀ ਫਸ ਜਾਣਾ, ਉਹਨੇ ਇਹਨਾਂ ਦੰਦਿਆਂ ਨੂੰ ਹੋਰ ਭੋਰਨਾ ਵਾ, ਹਨਾ, ਉਹਨੇ ਆ ਦੰਦਿਆਂ ਨੂੰ ਹੋਰ ਭੋਰਨਾ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਹੂੰ।
ਬਸ ਇਹਨਾਂ ਐਕਸਪੈਰੀਮੈਂਟ ਸੀਗਾ ਦੋਸਤੋ, ਇਹੀ ਕਰਨਾ ਸੀ ਆਪਾਂ ਐਕਸਪੈਰੀਮੈਂਟ।
ਹਾਂਜੀ, ਠੀਕ ਆ ਜੀ।
ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਵੀ ਜਰੂਰ ਫੋਲੋ ਕਰਿਓ। ਆਪਾਂ ਇਹੋ ਜਿਹੀਆਂ ਵੀਡੀਓ ਲਿਆਉਂਦੇ ਰਹਿੰਦੇ ਆ।
ਹਾਂਜੀ।
ਧੰਨਵਾਦ ਜੀ।
ਹਾਂਜੀ।